ਭਾਰਤੀ ਕਿਸਾਨ ਯੂਨੀਅਨ ਖੋਸਾ ਦੀ ਇੱਕ ਹੰਗਾਮੀ ਮੀਟਿੰਗ ਪਿੰਡ ਬਜੀਤਪੁਰ ਵਿਖੇ ਪਰਮਜੀਤ ਸਿੰਘ ਭੁੱਲਰ ਦੇ ਘਰ ਵਿਖੇ ਹੋਈ ਜਿਸ ਵਿੱਚ ਸਖਜਿੰਦਰ ਸਿੰਘ ਖੋਸਾ ਪੰਜਾਬ ਪ੍ਰਧਾਨ ਵਿਸ਼ੇਸ਼ ਤੌਰ ਤੇ ਪਹੁੰਚੇ ਉਹਨਾਂ ਨੂੰ ਉਹਨਾਂ ਨੇ ਕਿਸਾਨੀ ਮਸਲਿਆਂ ਨੂੰ ਲੈ ਕੇ ਕਿਸਾਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਅਤੇ ਉਹਨਾਂ ਨੇ ਖੋਸਾ ਯੂਨੀਅਨ ਨੂੰ ਹੋਰ ਅੱਗੇ ਵਧਣ ਲਈ ਬੇਨਤੀ ਕੀਤੀ ਇਸ ਮੌਕੇ ਉਹਨਾਂ ਨੇ ਕੀ ਕਿਹਾ ਤੁਸੀਂ ਵੀ ਸੁਣੋ ਆਪਣੇ ਜਵਾਨੀ ਫਲੋਇਪਰ ਤੋਂ ਪੱਤਰਕਾਰ ਸਤਵੀਰ ਬਰਾੜ ਦੀ ਰਿਪੋਰਟ ਜੀ ਅੱਜ ਜੋ ਮੀਟਿੰਗ ਬੁਲਾਈ ਗਈ ਸੀ ਉਹਦੇ ਬਾਰੇ ਕੀ ਕਹਿੰਨਾ ਹੈ ਤੁਹਾਡਾ ਦੇਖੋ ਜੀ ਅੱਜ ਇੱਥੇ ਸਰਦਾਰ ਪਰਮਜੀਤ ਸਿੰਘ ਜੀ ਵਜੀਤਪੁਰ ਜਿਨ੍ਹਾਂ ਨੇ ਜ਼ਿਲ੍ਹੇ ਦੀ ਬੜੀ ਲੰਮਾ ਚਿਰ ਸੇਵਾ ਕੀਤੀ ਆ ਤੇ ਇਹਨਾਂ ਨੂੰ ਪੰਜਾਬ ਦਾ ਸੂਬਾ ਮੀਤ ਪ੍ਰਧਾਨ ਐਲਾਨਿਆ ਗਿਆ ਤੇ ਜਿੱਥੇ ਅਸੀਂ ਕਸ਼ਮੀਰ ਦੇ ਵਿੱਚ ਜਿਹੜੇ ਭਰਾ ਸਾਰੇ ਇਹਨਾਂ ਨੇ ਪਾਰਟੀ ਦੇ ਵਿੱਚ ਪਹੁੰਚੇ ਨੇ ਵੀ ਇਹਨਾਂ ਨੂੰ ਅੱਜ ਸੂਬਾ ਮੀਤ ਪ੍ਰਧਾਨ ਐਲਾਨਨ ਤੇ ਸਾਰੇ ਜਿਹੜੇ ਭਰਾ ਸੀ ਇਹਨਾਂ ਦੇ ਦਰਸ਼ਨ ਕਰਨ ਆਏ ਨੇ ਜੇ ਸੋ ਅਸੀਂ ਚਾਹੁੰਦੇ ਹਾਂ ਵੀ ਇਹਨਾਂ ਦੀ ਪਰਮਾਤਮਾ ਦਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ ਤਾਂ ਜੋ ਕਿ ਇਹਨਾਂ ਦੀ ਲੰਮੀ ਉਮਰ ਕਰੇ ਸਾਨੂੰ ਸੇਧ ਮਿਲਦੀ ਰਹੇ ਇਹਨਾਂ ਤੋਂ ਕਿਉਂਕਿ ਉਹ ਉਮਰ ਵੀ ਵੱਡੇ ਨੇ ਤੇ ਸਤੋਂ ਸਿਆਣੇ ਵੀ ਨੇ ਇਸ ਕਰਕੇ ਅਸੀਂ ਇਹਨਾਂ ਦੀ ਸੁਆਵਾਂ ਨੂੰ ਮੁੱਖ ਰੱਖਦੇ ਹੋਏ ਇਹਨਾਂ ਨੂੰ ਸੂਬੇ ਦੀ ਜਿਹੜੀ ਅਸੀਂ ਡਿਊਟੀ ਸੰਭਾਵੀ ਹੋਈ ਆ ਜਿੱਥੇ ਵੀ ਅਸੀਂ ਡਿਊਟੀ ਲਾਵਾਂਗੇ ਸਾਨੂੰ ਵਿਸ਼ਵਾਸ ਆ ਕਿ ਇਹ ਨਿਭਾ ਦੇਣਗੇ ਇਹ ਫੈਸਲਾ ਕਰਾਉਂਗੇ ਦੇਖੋ ਸਾਡੇ ਜ਼ਿਲ੍ਹੇ ਦੇ ਦਲੀਪ ਸਿੰਘ ਜੀ ਪ੍ਰਧਾਨ ਨੇ ਹੁਣ ਜੇ ਸਾਰੇ ਜਥੇਬੰਦੀ ਸਾਡੀ ਹੈ ਕਾ ਸਾਡੀ ਅਗਲੀ ਮੀਟਿੰਗ ਜਿਹੜੀ ਗੁਰਦੁਆਰਾ ਵਜੀਤਪੁਰ ਸਾਹਿਬ ਜਾਮਨੀ ਸਾਹਿਬ ਹੋਊਗੀ ਉਹ ਅਸੀਂ ਸਾਰੇ ਦੀ ਰਾਇ ਲੈ ਕੇ ਟਾਈਮ ਰੱਖਾਂਗੇ ਜਿੱਦੇ ਮੀਟਿੰਗ ਰੱਖੀ ਉਹਦੇ ਵੱਡਾ ਇਕੱਠ ਕਰਕੇ ਵੱਡੇ ਮਸਲੇ ਹੱਲ ਕਰਾਂਗੇ ਜਿੰਨੀਆਂ ਹੀ ਮੀਟਿੰਗਾਂ ਵਾਹਿਗੁਰੂ ਜੀ ਖਾਲਸਾ